ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਸਮੂਹ ਕਿਸਾਨ ਯੂਨੀਅਨ ਐਂਡ ਮਜ਼ਦੂਰ ਏਕਤਾ ਯੂਨੀਅਨ ਪਿੰਡ ਪੱਖੋਕੇ ਟਾਹਲੀ ਸਾਹਿਬ ਅਤੇ ਪੱਖੋਕੇ ਟਾਹਲੀ ਸਾਹਿਬ ਵਿੱਚ ਕਮੇਟੀ ਬਣਨ ਲੱਗੀ ਆ। ਸਾਧ ਸੰਗਤ ਨੂੰ ਬੇਨਤੀ ਆ ਕਿ ਇੱਥੇ ਸਾਡਾ ਮੇਨ ਮਕਸਦ ਆ ਵੀ ਜਿਹੜੀ ਪੈਲੀਆਂ ਚੋਂ ਰੇਤਾਂ ਚੁੱਕੀਆਂ ਜਾਣ ਤੇ ਜਿਹੜੇ ਪੈਲੀਆਂ 'ਚ ਡੁੰਮ ਪਏ ਉਹਨਾਂ ਨੂੰ ਪੂਰੇ ਜਾਣ। ਜਿਹੜੀ ਵੀ ਸੰਸਥਾ, ਚਾਹੇ ਪ੍ਰਸ਼ਾਸਨ, ਚਾਹੇ ਸਰਕਾਰ, ਜੋ ਵੀ ਮਦਦ ਕਰਦੀ, ਉਹ ਆਣ ਕੇ ਸਿੱਧਾ ਇਹਨਾਂ ਨਾਲ ਗਰਾਊਂਡ ਲੈਵਲ ਤੇ ਸੰਪਰਕ ਕਰਨ। ਇਹਨਾਂ ਵਿੱਚੋਂ ਆਪਾਂ ਪੰਜ ਮੈਂਬਰੀ ਕਮੇਟੀ ਬਣਾਵਾਂਗੇ, ਉਹਨਾਂ ਦੇ ਫੋਨ ਨੰਬਰ ਦਵਾਂਗੇ। ਕਿਸੇ ਦਾ ਅਕਾਊਂਟ ਨੰਬਰ ਨਹੀਂ ਦਿੱਤਾ ਜਾਏਗਾ, ਕਿਸੇ ਦਾ ਸਕੈਨਰ ਨਹੀਂ ਹੋਏਗਾ। ਸਿੱਧੇ ਆਣ ਕੇ ਗਰਾਊਂਡ ਲੈਵਲ ਤੇ ਕੰਮ ਹੋਏਗਾ। ਆਣ ਕੇ ਬੰਦਿਆਂ ਨਾਲ ਸੰਪਰਕ ਕਰਕੇ ਜਿਹੜਾ ਵੀ ਹੋਏਗਾ, ਆਪਾਂ ਘਰ ਘਰ ਜਾ ਕੇ ਮਦਦ ਕਰਾਂਗੇ। ਜਿਸ ਤਰ੍ਹਾਂ ਵੀ ਕਣਕ ਕਿਸੇ ਦੀ ਬੀਜਣੀ, ਉਹ ਕੱਲਾ ਕੱਲਾ ਆਣ ਕੇ ਇੱਥੇ ਆਣ ਕੇ ਸੰਪਰਕ ਕਰੇ ਸਾਰੇ, ਕਿਉਂਕਿ ਮੈਂਬਰ ਦੇ ਨਾਲ ਕਮੇਟੀਆਂ ਨਾਲ ਸੰਪਰਕ ਕੀਤਾ ਜਾਏਗਾ। ਤੇ ਆਣ ਕੇ ਜਿਹੜੀ ਸਾਡੀ ਵੱਧ ਤੋਂ ਵੱਧ ਸੰਸਥਾ ਵਾ, ਉਹ ਆਣ ਕੇ ਕਣਕ ਦੀ, ਤੇਲ ਦੀ, ਟਰੈਕਟਰਾਂ ਦੀ ਤੇ ਖਾਦ ਦੀ ਮਦਦ ਕਰਕੇ ਕਣਕਾਂ ਬਿਜਾਉਣ। ਉਸ ਤੋਂ ਪਹਿਲਾਂ ਇਹ ਕੰਮ ਕੀਤਾ ਜਾਏ ਕਿ ਜਿਨ੍ਹਾਂ ਦੀ ਪੈਲੀਆਂ 'ਚ ਰੇਤ 5-5, 5, 6-6 ਫੁੱਟ ਤੁਰ ਗਈ, ਉਹ ਚੁੱਕ ਕੇ ਰੇਤ ਤੇ ਜਿਹੜੇ ਡੁੰਮ ਪਏ ਆ, ਉਹ ਪੂਰੇ ਜਾਣ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਦੇ ਐਮਸੀ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਸਾਰਾ ਪਿੰਡ ਜਿਹੜਾ ਇਹ ਇਕੱਠਾ ਹੋਇਆ ਵਾ। ਤੇ ਇੱਥੇ ਜੋ ਵੀ ਕਿਸੇ ਨੇ ਸੇਵਾ ਕਰਨੀ ਹੈ, ਇੱਥੇ ਪਿੰਡ ਦੇ ਵਿੱਚ ਆਣ ਕੇ ਕਰਨ। ਕੋਈ ਜਿਹੜੇ ਦੋ ਚਾਰ ਬੰਦੇ ਗਾੜੀ ਚੌਧਰੀ ਬਣੇ ਫਿਰਦੇ, ਇਹਨਾਂ ਨੂੰ ਕੋਈ ਚੀਜ਼ ਨਹੀਂ ਦੇਣੀ ਚਾਹੀਦੀ। ਤੇ ਇਹ ਸਾਰੀ ਸੰਗਤ ਜਿਹੜੀ ਆ ਇਕੱਠੀ ਹੋਈ ਆ ਪਿੰਡ ਦੀ, ਤੇ ਦੋ ਚਾਰ ਜਿਹੜੇ ਨੇ ਇਹ ਵਿੱਚ ਜਿਹੜੇ ਬੰਦੇ ਨੇ, ਇਹ ਆਪਣੀ ਮਰਜ਼ੀ ਕਰਨ ਡਏ ਤੇ ਇਹ ਪਿੰਡ ਸਾਰਾ ਦੂਜੇ ਬੰਨੇ ਇਕੱਠਾ ਹੋਇਆ ਵਾ। ਤੇ ਜੋ ਵੀ ਤੁਸੀਂ ਸੇਵਾ ਕਰਨੀ ਇੱਥੇ ਇਹਨਾਂ ਕੋਲ ਆਓ ਤੇ ਉਹ ਕਰੋ ਇਹਨਾਂ ਦੀ। ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ ਬੋਲਣ ਡਿਆ, ਪਿੰਡ ਪੱਖੋਕੇ ਟਾਹਲੀ ਸਾਹਿਬ। ਅਸੀਂ ਪਿੰਡ ਵਾਲੇ ਨਗਰ ਨੇ ਸਾਰਿਆਂ ਨੇ ਕਮੇਟੀ ਬਣਾਈ ਆ ਤੇ ਇਹ ਆ ਵੀ ਜਿਹੜੀ ਇੱਥੇ ਡੁੰਮ ਪੈ ਗਏ ਨੇ, ਉਹ ਰੇਤ ਜਿਹੜੀ ਉਹ ਡੁੰਮ ਦੇ ਵਿੱਚ ਇਕੱਠੀ ਕੀਤੀ ਜਾਏ, ਵੀ ਡੁੰਮ ਪੂਰੇ ਜਾਣ ਤੇ ਅਸੀਂ ਵੀ ਇੱਥੇ ਕਣਕਾਂ ਬੀਜੀਆਂ ਜਾਣ। ਤੇ ਇਹ ਸੇਵਾ ਵਾ। ਤੇ ਹੋਰ ਜਿਹੜੇ ਜੇ ਵੀ ਹੋਰ ਬੰਦੇ ਜਿਹੜੇ ਵੀਡੀਓ ਬਣਾਉਣ ਡਏ ਨੇ, ਉਹਨਾਂ ਦੇ ਅਕਾਊਂਟ ਕੋਈ ਅਕਾਊਂਟ 'ਚ ਪੈਸੇ ਨਾ ਪਾਓ, ਆਪ ਸਿੱਧੇ ਆਣ ਕੇ ਪੈਸੇ ਪਾਓ।
ਪਿੰਡ ਵਾਲਿਆਂ ਨੂੰ ਮਿਲੋ।
ਪਿੰਡ ਦੇ ਮਿਲੋ ਆਣ ਕੇ ਕਮੇਟੀ ਵਾਲਿਆਂ ਨੂੰ ਤੇ ਆਪਣੇ ਹੱਥੀਂ ਕੰਮ ਕਰੋ ਆਪ।
ਕੋਈ ਇਹਨਾਂ ਦਾ ਅਕਾਊਂਟ ਨੰਬਰ ਨਹੀਂ ਦਿੱਤਾ ਜਾਏਗਾ।
ਕੋਈ ਨਾ।
ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਇਹ ਆ ਸਾਧ ਸੰਗਤ ਦੇ ਚਰਨਾਂ ਵਿੱਚ, ਜਿਹੜੇ ਖਾਤੇ ਦੇ ਦੇ ਕੇ ਤੁਹਾਡੇ ਕੋਲ ਪੈਸੇ ਪਵਾਉਣ ਡਏ ਆ ਨਾ, ਉਹਨਾਂ ਖਾਤਿਆਂ 'ਚ ਪੈਸੇ ਪਾਉਣੇ ਬੰਦ ਕਰੋ। ਇੱਥੇ ਆਣ ਕੇ ਪੰਜ ਮੈਂਬਰੀ ਬਣਾਉਣ ਲੱਗੇ ਆਪਾਂ ਕਮੇਟੀ ਪਿੰਡ ਵੱਲੋਂ, ਸਾਰੀ ਸੰਗਤ ਵੱਲੋਂ। ਇਹਨਾਂ ਦਾ ਕੋਈ ਖਾਤਾ ਨੰਬਰ ਨਹੀਂ ਹੈਗਾ। ਖੁਦ ਤੁਸੀਂ ਆਪਣੇ ਹੱਥੀਂ ਆਣ ਕੇ ਰੇਤ ਜਿਹੜੀ ਆ, ਟਰੈਕਟਰ, ਜੋ ਵੀ ਕੁਛ ਤੁਸੀਂ ਸਾਡੀ ਸੇਵਾ ਕਰਨੀ ਚਾਹੁੰਦੇ ਹੋ ਇਹ ਪਿੰਡ ਦੀ, ਡੁੰਮ ਪੂਰਨੇ ਆ, ਬੰਨ੍ਹ ਤੇ ਬੰਨ੍ਹਣ ਨਹੀਂ ਦੇਣਾ ਸਰਕਾਰ ਨੇ, ਤੇ ਚਲੋ ਡੁੰਮਾਂ 'ਚ ਰੇਤ ਸੁੱਟੀ ਜੇ ਤੇ ਜਿਹੜੇ ਗਰੀਬ ਲੋਕ ਨੇ ਕਣਕਾਂ ਬੀਜੀਆਂ ਜਾਣ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਬੰਦ ਕਰਕੇ।